ਨਮਸਕਾਰ ਦੋਸਤੋ, ਅੱਜ ਅਸੀਂ ਸ਼ਿਵ ਕੁਮਾਰ ਜੋ hoshiarpur ਤੋਂ ਸਮਾਜ ਸੇਵਕ ਹਨ, ਉਹਨਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਨ ਆਏ ਹਾਂ ਔਰ ਸਮਾਜ ਉੱਪਰ ਜਿਹੜੀਆਂ ਵੱਧ ਰਹੀਆਂ ਮੁਸ਼ਕਲਾਂ, ਜਿਵੇਂ ਕਿ ਸੁਖਵਿੰਦਰ ਕੋਟਲੀ ਦੇ ਨਾਲ ਜਿਹੜਾ ਵਿਧਾਨ ਸਭਾ ਦੇ ਵਿੱਚ ਧੱਕੇਸ਼ਾਹੀ ਕੀਤੀ ਗਈ ਆ, ਉਹਨਾਂ ਨੂੰ ਸਿਰਫ ਇੱਕ ਸਵਾਲ ਹੀ ਪੁੱਛਿਆ ਸੀ ਕਿ ਭਗਵੰਤ ਮਾਨ ਜੀ, ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ ਦਲਿਤ ਸੀਐਮ ਦਾ, ਉਸ ਨੂੰ ਲੈ ਕੇ ਅਸੀਂ ਅੱਜ ਖੁੱਲ੍ਹ ਕੇ ਜਿਹੜੇ ਵਿਚਾਰ ਚਰਚਾ ਸ਼ਿਵ ਕੁਮਾਰ ਜੀ ਨਾਲ ਕਰਨ ਆਏ ਹਾਂ। ਸ਼ਿਵ ਕੁਮਾਰ ਜੀ, ਪਹਿਲਾਂ ਤਾਂ jan punjabi news 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ, jan punjabi news ਦਾ ਬਹੁਤ ਬਹੁਤ ਧੰਨਵਾਦ। ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਜੀ, ਤੁਸੀਂ ਮੇਰੇ ਕੋਲ ਆਏ। ਘਰ ਦੇ ਘਰੇਲੂ ਕੰਮਾਂ 'ਚ ਮੈਂ ਬਿਜ਼ੀ ਸੀਗਾ ਅਤੇ ਕੁਦਰਤ ਨਾਲ ਪਿਆਰ ਕਰਦਾ, ਬੂਟੇ ਬਾਟੇ ਲਾਉਂਦਾ ਸੀਗਾ ਅਤੇ ਤੁਸੀਂ ਆਏ, ਫਿਰ ਵੀ ਤੁਹਾਡਾ ਜੀ ਆਇਆਂ ਨੂੰ ਜੀ।
ਜਿਸ ਤਰ੍ਹਾਂ ਸ਼ਿਵ ਕੁਮਾਰ ਜੀ, ਅਸੀਂ ਤੁਹਾਨੂੰ ਦੇਖਿਆ ਕਿ ਬੂਟੇ ਲਗਾਉਂਦੇ ਹੋਏ, ਅਤੇ ਜਿਹੜੇ ਬੂਟੇ ਲਗਾਉਣੇ ਸਰਕਾਰ ਨੇ ਵੀ ਕਿਹਾ ਕਿ ਘਰ ਘਰ ਜਿਹੜਾ ਬੂਟਾ ਲਾਉਣਾ ਚਾਹੀਦਾ, ਕੀ ਤੁਸੀਂ ਮੰਨ ਲਓ ਇਸ ਨੂੰ ਲੈ ਕੇ ਵਧੀਆ ਕਦਮ ਚੱਕਿਆ ਆ, ਉਹਦੇ ਬਾਰੇ ਤੁਸੀਂ ਕੀ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ ਸੁਨੇਹਾ?
ਮੈਂ ਇਹਦੇ ਵਿੱਚ ਇੱਕ ਭੱਟੀ ਸਾਹਿਬ ਪਰਸਨਲ ਗੱਲ ਕਹਿਣਾ ਚਾਹੁੰਦਾ ਵੀ ਚਾਹੇ ਸਰਕਾਰ ਕਵੇ ਚਾਹੇ ਨਾ ਕਵੇ, ਪਰ ਜਦੋਂ ਕਰੋਨਾ ਦਾ ਟਾਈਮ ਆਇਆ ਨਾ, ਅਤੇ ਆਕਸੀਜਨ ਦੇ ਵੀ ਲੰਗਰ ਲੱਗੇ, ਮੰਦਰ ਵੀ ਬੰਦ ਹੋ ਗਏ। ਗੁਰੂ ਮਰਿਆਦਾ ਦਸਮ ਪਿਤਾ ਦੀ ਕਿਰਪਾ ਦੇ ਨਾਲ ਗੁਰਦੁਆਰੇ ਤਾਂ ਬੰਦ ਨਹੀਂ ਹੋਏ, ਕਿਉਂਕਿ ਉੱਥੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਗਿਆ। ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਰੱਖਿਆ ਗਿਆ, ਜੇ ਬਾਹਰ ਵੀ ਜਿਹੜੇ ਗੁਰੂ ਸਾਹਿਬ ਦੇ ਦੁਆਰ ਵਾ ਉੱਥੇ ਵੀ ਰੱਖਿਆ ਗਿਆ ਵੀ ਇੱਕ ਬੂਟਾ ਸਾਨੂੰ ਬਿਨਾਂ ਕੁਛ ਦਿੱਤੇ, ਇੱਕ ਉਹਨੂੰ ਪਾਣੀ ਦੇਣਾ ਹੁੰਦਾ, ਖਾਦ ਦੇਣੀ ਹੁੰਦੀ ਆ, ਅਤੇ ਉਹ ਸਾਨੂੰ ਫਰੀ ਦੇ ਵਿੱਚ ਆਕਸੀਜਨ ਦਿੰਦਾ। ਅਤੇ ਕਰੋਨਾ ਨੇ ਸਾਨੂੰ ਇੱਦਾਂ ਦੇ ਹਾਲਾਤ ਦਿਖਾਏ ਆ, ਅਸੀਂ ਮੁੜ ਕੇ ਫਿਰ ਮੰਦਰਾਂ ਦੇ ਵਿੱਚ ਧੂਪ ਬੱਤੀ, ਦੇਸੀ ਘੀ ਦੇ ਦੀਵੇ ਅਤੇ ਸਰ੍ਹੋਂ ਦੇ ਤੇਲ ਦੇ ਦੀਵੇ ਅਤੇ ਅਗਰਬੱਤੀਆਂ ਤਾਂ ਬੜੀਆਂ ਬੜੀਆਂ ਕਰਦੇ ਹਾਂ, ਪਰ ਕਿਸੇ ਕੋਲ ਇੱਕ ਮਰਲਾ ਵੀ ਹੈ, ਕਿਸੇ ਕੋਲ ਦੋ ਮਰਲੇ ਵੀ ਹੈ, ਜਗ੍ਹਾ ਘੱਟ ਵੱਧ ਦਾ ਕੋਈ ਲੈਣ ਦੇਣ ਨਹੀਂ। ਘੱਟੋ ਘੱਟ ਤੁਸੀਂ ਗਮਲਿਆਂ ਦੇ ਵਿੱਚ ਕੋਈ ਵੀ ਤੁਲਸੀ ਦਾ ਬੂਟਾ, ਕੋਈ ਵੀ ਅਮਰੂਦ ਦਾ, ਕੋਈ ਕਿਸੇ ਵੀ ਚੀਜ਼ ਦਾ ਐ ਨਹੀਂ ਉਹ ਬੂਟਾ ਲਾਓ, ਤਾਂ ਕਿ ਤੁਹਾਨੂੰ ਉਹ ਆਕਸੀਜਨ ਫਰੀ 'ਚ ਦਿੰਦਾ, ਤੁਹਾਡੇ ਤੋਂ ਲੈਂਦਾ ਕੁਛ ਨਹੀਂ ਹੈ। ਸਿਰਫ ਤੁਸੀਂ ਉਹਨੂੰ ਹਫ਼ਤੇ ਦੇ ਵਿੱਚ 2-3 ਵਾਰ ਪਾਣੀ ਦੇਣਾ ਹੁੰਦਾ ਬਸ।
ਅਤੇ ਜਿਸ ਤਰ੍ਹਾਂ ਸ਼ਿਵ ਕੁਮਾਰ ਜੀ, ਦਰੱਖਤ ਤਾਂ ਬਹੁਤ ਲਗਾਏ ਜਾਂਦੇ ਆ, ਪਰ ਦਰੱਖਤ ਜਿਹੜੇ ਕੱਟੇ ਦੀ ਜਾ ਰਹੇ ਆ, ਕਾਫੀ ਮੰਨ ਲਓ ਵੱਢ ਵੱਢ ਕੇ ਸਿੱਟ ਦਿੱਤੇ ਜਾਂਦੇ ਆ, ਉਹਦੇ ਵਾਸਤੇ ਤੁਸੀਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੇ ਇਹ ਦਰੱਖਤਾਂ ਨੂੰ ਵਪਾਰ ਬਣਾ ਲਿਆ ਆ। ਜਦ ਤੱਕ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਨਹੀਂ ਆਉਂਦੀ ਵੀ ਇਹ ਸਾਡੇ, ਜਿੱਦਾਂ ਅਸੀਂ ਆਪਣੇ ਬੱਚੇ ਨੂੰ, ਮੁੰਡੇ ਅਤੇ ਕੁੜੀ ਨੂੰ ਪਾਲਦੇ ਹਾਂ, ਉਹਨਾਂ ਲਈ ਉਹ ਫਰੂਟ ਵੀ ਲੈ ਕੇ ਆਉਂਦੇ, ਉਹਨਾਂ ਲਈ ਸਭ ਕੁਛ ਕਰਦੇ ਹਾਂ, ਉਹਨੂੰ ਵਪਾਰ ਦਾ, ਦਰੱਖਤਾਂ ਨੂੰ ਵਪਾਰ ਦਾ ਸਾਧਨ ਨਾ ਬਣਾਓ। ਜਦੋਂ ਕੋਈ ਲੱਗੇ ਵੀ ਕਿਸੇ ਦੀ, ਹਾਂ, ਕੱਟ ਵੱਢ ਛਾਂਗ ਟਾਂਗ ਕਰਨੀ ਪੈਂਦੀ ਆ, ਵੀ ਜੇ ਕੋਈ ਟਾਹਣੀ ਕੱਟਣੀ ਵੱਢਣੀ ਪੈਂਦੀ ਆ, ਬੂਟਾ ਜੜ੍ਹੋਂ ਨਾ ਵੱਢੋ, ਉਹਨੂੰ ਕੱਟੋ ਨਾ। ਵੀ ਤੁਸੀਂ ਜਦ ਤੱਕ ਉਹਨੂੰ ਆਪਣੇ ਬੱਚਿਆਂ ਵਾਂਗੂ ਡੀਲ ਨਹੀਂ ਕਰਦੇ, ਤੁਸੀਂ ਉਹਨੂੰ ਦਿਲੋਂ ਪਿਆਰ, ਸੱਚੇ ਮਨੋਂ ਪਿਆਰ ਨਹੀਂ ਪਾਉਂਦੇ ਤੇ ਤੁਹਾਡੀ ਜ਼ਿੰਦਗੀ ਬਿਲਕੁਲ ਖਤਮ ਆ। 60 ਸਾਲ, 100 ਸਾਲ ਦੀ ਉਮਰਾਂ ਦੀਆਂ ਗੱਲਾਂ ਕਰਦੇ ਆ, ਤੁਸੀਂ ਬਿਲਕੁਲ ਅਟੈਕ ਨਾ ਮਰੋਗੇ, ਬਿਲਕੁਲ ਕਿਸੇ ਗੱਲ ਨਾ ਮਰੋਗੇ। ਤੁਸੀਂ ਕੁਛ ਨਾ ਕਰੋ, ਤੁਸੀਂ ਘੁੰਮਣ ਲਈ ਮਨਾਲੀ ਜਾਂਦੇ ਆ, ਕੁੱਲੂ ਜਾਂਦੇ ਆ, ਹੈਂ, ਹਿਮਾਚਲ ਦੇ ਵਿੱਚ ਗਰੀਨਰੀ ਦੇਖ ਕੇ ਖੁਸ਼ ਹੁੰਦੇ ਆ, ਦੂਜੇ ਦੀ ਚੀਜ਼ ਲਾਈ, ਦੂਜੇ ਦਾ ਬੱਚਾ ਦੇਖ ਕੇ ਖੁਸ਼ ਹੁੰਦੇ ਆ ਵੀ ਕਿੰਨਾ ਸੋਹਣਾ, ਕਿੰਨਾ ਪੜ੍ਹਿਆ ਲਿਖਿਆ ਆ। ਤੁਸੀਂ ਉਹ ਆਪ ਵੀ ਕਰ ਸਕਦੇ ਹੋ, ਤੁਸੀਂ ਆਪ ਵੀ ਕਰੋ। ਮੈਂ ਤਾਂ ਇਹ ਕਹਿੰਦਾ ਵੀ ਦਰਖਤਾਂ ਨੂੰ ਆਪਣੇ ਬੱਚਿਆਂ ਵਾਂਗੂ ਡੀਲ ਕਰੋ, ਬੱਚਿਆਂ ਵਾਂਗੂ।
ਤੇ ਜਿਸ ਤਰ੍ਹਾਂ ਸਰ ਹੁਣ ਵਿਧਾਨ ਸਭਾ ਦੇ ਵਿੱਚ ਸੁਖਵਿੰਦਰ ਕੋਟਲੀ ਉਹਨਾਂ ਨੇ ਇੱਕ ਮੁੱਦਾ ਚੱਕਿਆ ਆ ਕਿ ਦਲਿਤ ਜਿਹੜਾ ਸੀਐਮ ਜਿਹੜਾ ਆ, ਯਾਦ ਕਰਵਾਇਆ ਭਗਵੰਤ ਮਾਨ ਜੀ ਨੂੰ ਕਿ ਜਿਹੜਾ ਪੰਜਾਬ ਦਾ ਦਲਿਤ ਜਿਹੜਾ ਸੀਐਮ ਤੁਸੀਂ ਕਾਹਦੇ ਲਈ ਬਣਾਇਆ, ਕੀ ਕਾਰਨ ਆ। ਉਸ ਨੂੰ ਲੈ ਕੇ ਕਾਫੀ ਜਿਹੜੀ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਦੇ ਨਾਲ ਕਿੰਤੂ ਪਰੰਤੂ ਦੀ ਹੋਈ ਆ, ਪਰ ਜਿਹੜਾ ਅਸਲੀ ਜਿਹੜਾ ਮੁੱਦਾ ਆ, ਜਿਹੜਾ ਲੋਕਾਂ ਦੇ ਵਿੱਚ ਨਹੀਂ ਆ ਸਕਿਆ, ਜਿਹੜਾ ਕਹਿ ਸਕਦੇ ਆਪਣਾ ਮੀਡੀਆ ਜਿਹੜਾ ਆ ਉਹ ਸੱਚ ਜਿਹੜਾ ਵੀ ਨਹੀਂ ਲੈ ਕੇ ਸਾਹਮਣੇ ਆਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਭੱਟੀ ਸਾਹਿਬ ਜ਼ਿਆਦਾਤਰ news channel ਹੀ ਦੇਖਦਾ ਹਾਂ। news channel ਦਾ ਕਿਸੇ ਦਾ ਨਾਂ ਲੈ ਕੇ ਪ੍ਰਮੋਟ ਨਹੀਂ ਕਰਨਾ ਚਾਹੁੰਦਾ ਵੀ news ਤਾਂ ਮੈਂ ਜ਼ਰੂਰ ਡੇਲੀ 2, 3, 4, 5 ਘੰਟੇ ਤਾਂ news ਮੈਂ ਸੁਣਦਾ ਹੀ ਸੁਣਦਾ ਹਾਂ, ਚਾਹੇ ਸਵੇਰ ਦਾ ਸਮਾਂ ਹੋਵੇ, ਸ਼ਾਮ ਦਾ। ਹੁਣ ਵੀ ਮੇਰਾ 8 ਵਜੇ ਤੋਂ ਲੈ ਕੇ 9 ਵਜੇ ਤੱਕ news ਦਾ ਹੀ ਟਾਈਮ ਆ। ਅਤੇ ਮੈਨੂੰ ਇੱਦਾਂ ਲੱਗਦਾ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਵੀ ਲਵਾਤੀ ਸਾਰੇ ਦਫ਼ਤਰਾਂ ਦੇ ਵਿੱਚ, ਆਪਣੇ ਪਿੱਛੇ ਵੀ ਲਾ ਕੇ ਆਪਣੀ ਵਾਈਟ ਕਰਦੇ ਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਫੋਟੋ ਵੀ ਲਵਾਈ ਆ। ਪਰ ਜਿੱਥੇ ਤੱਕ ਮੇਰੀ ਪਰਸਨਲ ਰਾਏ ਆ, ਜੇ ਕੋਈ ਗੁੱਸਾ ਨਾ ਮਨਾਵੇ, ਬਈ ਸੁਖਵਿੰਦਰ ਕੋਟਲੀ ਜੀ ਮੌਜੂਦਾ MLA ਆ ਅਤੇ ਓਪੋਜੀਸ਼ਨ ਦੇ ਵਿੱਚ ਵਾ, ਓਪੋਜੀਸ਼ਨ ਦੇ ਵਿੱਚ ਵਾ, ਕਾਂਗਰਸ ਓਪੋਜੀਸ਼ਨ ਦੇ ਵਿੱਚ ਵਾ, ਜੋ ਮੈਂ news ਤੋਂ ਸੁਣਿਆ ਓਪੋਜੀਸ਼ਨ ਦੇ ਵਿੱਚ ਵਾ। ਅਤੇ ਇਹ ਵਿਕਾਊ ਮੀਡੀਆ ਨੇ ਲਿਆਂਦਾ ਨਹੀਂ ਗੱਲ ਨੂੰ ਸਾਹਮਣੇ ਵੀ ਉਸ ਬੰਦੇ ਨੂੰ, ਦਲਿਤ ਚਿਹਰੇ ਨੂੰ ਰੋਣਾ ਪੈ ਗਿਆ, ਉਹਨੂੰ ਕਾਲੇ ਕੱਪੜੇ ਪਾ ਕੇ ਧਰਨਾ ਲਾਉਣਾ ਪੈ ਗਿਆ ਵਿਧਾਨ ਸਭਾ ਦੇ ਬਾਹਰ। ਅਤੇ ਇਹਦਾ ਮਤਲਬ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਕਿਸੇ ਬਾਰੇ ਕੁਛ ਨਹੀਂ ਸੋਚਦੇ ਪਏ। ਮੁਲਾਜ਼ਮਾਂ ਨੂੰ ਏਰੀਅਰ ਨਹੀਂ ਮਿਲਿਆ, 8% DA ਨਹੀਂ ਮਿਲਿਆ, ਵਿਧਾਨ ਸਭਾ ਬਜਟ ਚੀਮਾ ਸਾਹਿਬ ਨੇ ਪੇਸ਼ ਕੀਤਾ, ਕੁਛ ਵੀ ਨਹੀਂ ਮਿਲਿਆ, ਨਾਂ ਤੱਕ ਨਹੀਂ ਮੁਲਾਜ਼ਮਾਂ ਦਾ ਲਿਆ ਗਿਆ। ਲੋਕਤੰਤਰ ਦੇ ਵਿੱਚ ਪ੍ਰੋਟੈਸਟ ਕਰਨਾ ਕਾਨੂੰਨੀ ਅਧਿਕਾਰ ਵਾ, ਇਹ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਅਧਿਕਾਰਾਂ ਨੂੰ ਖਤਮ ਕਰ ਰਹੇ ਆ ਮੇਰੇ ਹਿਸਾਬ ਨਾਲ, ਤਾਂ ਮੈਨੂੰ ਇਹੀ ਲੱਗਦਾ।
ਤੇ ਜਿਸ ਤਰ੍ਹਾਂ ਆਪਾਂ ਹੁਣ ਗੱਲ ਕਰੀਏ ਕਿ ਸੁਖਵਿੰਦਰ ਸਿੰਘ ਕੋਟਲੀ ਜਿਹੜੇ ਆ ਕਾਂਗਰਸ ਦੇ ਵਿੱਚ ਆ, ਅਤੇ ਕਾਂਗਰਸ ਦੇ ਵਿੱਚ ਬਾਬਾ ਸਾਹਿਬ ਨੇ ਕਿਹਾ ਸੀ ਕਿ ਕਾਂਗਰਸ ਇੱਕ ਜਲਤਾ ਹੁਆ ਮਹਿਲ ਹੈ, ਜੋ ਵੀ ਇਸਮੇਂ ਜਾਏਗਾ ਜਲ ਕੇ ਭਸਮ ਹੋ ਜਾਏਗਾ। ਅਤੇ ਅੱਜ ਜਿਹੜਾ ਆ ਕੋਟਲੀ ਸਾਹਿਬ ਜਿਹੜੇ ਆ ਕਾਂਗਰਸ ਦੇ ਵਿੱਚ ਰਹਿ ਕੇ ਵੀ ਜਿਹੜਾ ਦਲਿਤਾਂ ਦੀ ਆਵਾਜ਼ ਨੂੰ ਚੱਕ ਰਹੇ ਆ, ਕੀ ਮੰਨ ਲਓ ਉਹਨਾਂ ਨੂੰ ਕਾਂਗਰਸ ਦੇ ਵਿੱਚ ਰਹਿਣਾ ਚਾਹੀਦਾ ਸੀ ਕਿ ਨਹੀਂ ਰਹਿਣਾ ਚਾਹੀਦਾ, ਕਿ ਜਾਂ ਮੰਨ ਲਓ ਕਿਸੇ ਸਰਕਾਰ ਦੇ ਵਿੱਚ ਜਾਂ ਮੰਨ ਲਓ ਬਹੁਜਨ ਸਮਾਜ ਪਾਰਟੀ ਦੇ ਵਿੱਚ ਜਿਹੜਾ ਰਹਿ ਕੇ ਜਿਹੜਾ ਸੰਘਰਸ਼ ਕਰਨਾ ਚਾਹੀਦਾ ਸੀਗਾ?
ਦੇਖੋ, ਮੈਂ ਪਾਰਟੀਬਾਜ਼ੀ ਦੇ ਵਿੱਚ ਨਹੀਂ ਪੈਂਦਾ। ਜਦੋਂ ਬਾਬਾ ਸਾਹਿਬ ਅੰਬੇਡਕਰ ਨੇ ਇਹ ਗੱਲ ਕਹੀ ਸੀ, ਏ.ਓ. ਹਿਊਮ ਨੇ 1885 ਦੇ ਵਿੱਚ ਕਾਂਗਰਸ ਪਾਰਟੀ ਬਣਾਈ, ਅੰਗਰੇਜ਼ ਨੇ ਬਣਾਈ ਪਾਰਟੀ ਹੈ ਇਹ। ਅਤੇ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕੋਈ ਪਾਰਟੀਬਾਜ਼ੀ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਚਾਹੇ ਉਹ ਬਹੁਜਨ ਸਮਾਜ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਕੋਈ ਕੋਈ ਵੀ ਹੋਵੇ, ਸਾਨੂੰ ਕੋਈ ਮਤਲਬ ਨਹੀਂ ਆ। ਪਰ ਜਦੋਂ ਸੁਖਵਿੰਦਰ ਸਿੰਘ ਕੋਟਲੀ ਰੋਂਦੇ ਪਏ ਸੀ ਨਾ, ਤਾਂ ਉਹਨਾਂ ਨੇ ਇੱਕ ਗੱਲ ਕਹੀ ਵੀ ਮੈਂ ਬਾਊ ਕਾਂਸ਼ੀ ਰਾਮ ਜੀ ਦਾ ਚੇਲਾ ਆ, ਉਹਨਾਂ ਦਾ ਚੰਡਿਆ ਹੋਇਆ ਆ, ਮੈਂ ਹਾਰ ਨਹੀਂ ਮੰਨਦਾ। ਤੇ ਜਿਹਨੂੰ ਬਾਊ ਕਾਂਸ਼ੀ ਰਾਮ ਨੇ ਚੰਡਿਆ ਹੋਵੇ, ਪ੍ਰਤਾਪ ਸਿੰਘ ਬਾਜਵਾ ਵੀ ਉਹ LOP opposition ਦੇ ਲੀਡਰ ਨਾਲ ਖੜ੍ਹੇ ਸੀਗੇ ਅਤੇ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਵੀ ਰਾਜਾ ਵੜਿੰਗ ਜੀ ਵੀ ਖੜ੍ਹੇ ਸੀਗੇ, ਅਤੇ ਮਤਲਬ ਫਿਰ ਵੀ ਇੰਨਾ ਕਿ ਬਾਊ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ ਆ। ਤਾਂ ਜੇ ਤੁਸੀਂ ਉਹ ਸਵਾਲ ਕਰਦੇ ਆ ਵੀ ਉਸ ਵੇਲੇ ਕਾਂਗਰਸ ਦੇ ਹਾਲਾਤ ਇੱਦਾਂ ਸੀਗੇ ਵੀ ਇਹ ਜਿਹੜੀਆਂ ਹੁਣ ਆਟਾ ਦਾਲ ਸਕੀਮਾਂ ਦਿੰਦੇ ਆ ਜਾਂ ਕੁਝ ਵੀ ਚੀਜ਼ਾਂ ਦਿੰਦੇ ਆ, ਇਹ 100 ਟੌਫੀਆਂ ਇਕੱਠੀਆਂ ਕਰਕੇ ਨਾ ਇੱਕ ਇੱਕ ਕਰਕੇ ਵੰਡਦੇ ਆ। 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਦਿੰਦਾ ਸੰਵਿਧਾਨ ਹੀ ਪਿਆ ਆ, ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਉਹ 100 ਟੌਫੀਆਂ ਇਕੱਠੀਆਂ ਨਹੀਂ ਦਿੰਦੇ ਵੀ ਆਹ ਲੈ ਤੂੰ ਆਪ ਵੀ ਖਾ ਲਈ, ਆਪਣੇ ਨਾਲ ਦੇ ਰਿਸ਼ਤੇਦਾਰਾਂ ਨੂੰ, ਮਾਂ ਪਿਓ ਨੂੰ, ਭਰਾਵਾਂ ਭਰਜਾਈਆਂ ਨੂੰ, ਸਾਰਿਆਂ ਨੂੰ, ਬੱਚਿਆਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ, ਸਾਰਿਆਂ ਨੂੰ ਵੰਡ ਦਵੀਂ। ਉਹ ਇਕੱਲੇ ਨੂੰ ਇੱਕ ਟੌਫੀ ਦਿੰਦੇ ਆ। ਉਸ ਵੇਲੇ ਕਾਂਗਰਸ ਦੇ ਹਾਲਾਤ ਹੋਰ ਸੀ। ਇਸ ਵੇਲੇ ਕਿਸੇ ਨਾਲ ਗੱਠਜੋੜ ਕਰਨਾ, ਕਿਸੇ ਨਾਲ ਪਾਰਟੀ 'ਚ ਜਾਣਾ, ਕਿਸੇ ਦੇ ਮਤਭੇਦ ਹੁੰਦੇ, ਕੋਈ ਸਹਿ ਜਾਂਦਾ, ਕੋਈ ਨਹੀਂ ਸਹਿੰਦਾ। ਇਸ ਕਰਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਵੀ ਉਹ ਜਿੱਥੇ ਵੀ ਹੈਗੇ ਆ, ਪਰ ਇਹ ਆ ਵੀ ਆਪਣੇ ਸਮਾਜ ਨੂੰ ਬੁਲੰਦ ਕਰੋ, ਉਹਦੀ ਆਵਾਜ਼ ਬੁਲੰਦ ਕਰੋ। ਅਤੇ ਮੈਨੂੰ ਤਾਂ ਮੇਰੇ ਬਜ਼ੁਰਗਾਂ ਨੇ ਇਹ ਦੱਸਿਆ, ਮੇਰੇ ਦਾਦੇ ਪੜਦਾਦਿਆਂ ਨੇ, ਵੀ ਆਪਣਾ ਮਾਰੂਗਾ ਛਾਵੇਂ ਸਿੱਟੂਗਾ, ਬੇਗਾਨੇ ਦਾ ਮਾਰਿਆ ਪਤਾ ਨਹੀਂ ਕਿੱਥੇ ਸਿੱਟ ਦੇਣਾ ਆ। ਇੰਨਾ ਕੁ ਭੱਟੀ ਸਾਹਿਬ ਮੈਂ ਕਹਿ ਸਕਦਾ ਜੀ, ਪਾਰਟੀਬਾਜ਼ੀ ਨਾਲ ਮੇਰਾ ਕੋਈ ਲੈਣ ਦੇਣ ਨਹੀਂ।
ਜਿਸ ਤਰ੍ਹਾਂ ਸਰ ਹੁਣ ਕਿਸਾਨ ਅੰਦੋਲਨ ਫਿਰ ਦਿੱਲੀ ਦੇ ਵਿੱਚ ਸ਼ੁਰੂ ਹੋ ਚੁੱਕਿਆ ਆ, ਕਿ ਪਹਿਲਾਂ ਜਿਹੜਾ ਕਿਸਾਨ ਅੰਦੋਲਨ ਖਤਮ ਨਹੀਂ ਹੋ ਗਿਆ ਸੀਗਾ, ਫਿਰ ਦੁਬਾਰਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਆ। ਫਿਰ ਉਹਨਾਂ ਨੇ ਕਿਸਾਨਾਂ ਨੇ ਮਜ਼ਦੂਰਾਂ ਨੂੰ ਜਿਹੜਾ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਆ, ਫਿਰ ਜਿਹੜਾ ਦਿੱਲੀ ਦੇ ਵਿੱਚ ਲਗਾਤਾਰ ਜਿਹੜਾ ਨਾਅਰੇਬਾਜ਼ੀ ਦੀ ਹੋ ਰਹੀ ਜਾ ਰਹੀ ਆ, ਧਰਨੇ ਪ੍ਰਦਰਸ਼ਨ ਦੀ ਹੋ ਰਿਹਾ, ਗੋਲੀਬਾਰੀ ਦੀ ਚੱਲ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਭੱਟੀ ਸਾਹਿਬ, ਇਹਦੇ ਵਿੱਚ ਇੱਦਾਂ ਬਹੁਤ ਬਰੀਕੀਆਂ ਆ, ਬਹੁਤ ਵਾ। ਹੋ ਸਕਦਾ ਮੇਰਾ ਬੋਲਿਆ ਗਲਤ ਵੀ ਹੋ ਜਾਵੇ, ਅਤੇ ਜੋ ਮੈਂ ਸੋਚਦਾ ਇੱਕ ਆਮ ਭਾਰਤੀ ਨਾਗਰਿਕ ਹੋਣ ਦੇ ਹਿਸਾਬ ਦੇ ਨਾਲ ਬਈ ਬਰੀਕੀਆਂ ਬਹੁਤ ਵਾ। ਇਹ 2024 ਦੇ ਇਲੈਕਸ਼ਨ ਲੱਗ ਗਏ ਆ, ਤੇ ਪਹਿਲਾਂ ਕਿਸਾਨ ਤੇ ਮਜ਼ਦੂਰ ਏਕਤਾ ਜਿੰਦਾਬਾਦ ਹੁੰਦੀ ਸੀਗੀ। 1.5 ਸਾਲ 750 ਬੰਦਾ ਮਰਵਾ ਕੇ ਵੀ ਮੁੜ ਕੇ ਮਜ਼ਦੂਰ ਬਾਹਰ ਕੱਢ ਦਿੱਤੇ ਗਏ। ਉਹਨਾਂ ਦੇ ਮਨ ਦੇ ਵਿੱਚ ਵੀ ਦਰਦ ਵਾ, ਫਿਰ ਵੀ ਉਹ ਨਾਲ ਖੜ੍ਹੇ, ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਦੇ ਸਦਕਾ ਉਹ ਨਾਲ ਖੜ੍ਹੇ ਆ। ਉਹਨਾਂ ਨੂੰ ਪਤਾ ਆ ਵੀ ਸਾਡੀ ਵਿਚਾਰਧਾਰਾ ਇੱਕ ਵਾ। ਉੱਦਾਂ ਅਸੀਂ ਭਾਵੇਂ ਜਾਤਾਂ ਪਾਤਾਂ ਦੇ ਵਿੱਚ ਇੱਕ ਦੂਜੇ ਨੂੰ ਵੱਡਾ ਛੋਟਾ ਕਹਿ ਦਿੰਦੇ ਆ, ਕੋਈ ਗੱਲ ਨਹੀਂ ਇੱਦਾਂ ਦੀ, ਪਰ ਇਹ ਰਾਜਨੀਤੀ ਦਾ ਸਟੰਟ ਵਾ। ਅੱਜ ਤੱਕ ਮਾਣਯੋਗ ਪ੍ਰਧਾਨ ਮੰਤਰੀ PM ਸਾਹਿਬ ਨੇ MSP ਦਾ ਕੋਈ ਲਿਖਤੀ ਕਾਨੂੰਨ ਲਾਗੂ ਨਹੀਂ ਕੀਤਾ ਗਿਆ। ਉਹਨਾਂ ਦਾ ਧਰਨਾ 1.5 ਸਾਲ ਬਾਅਦ ਚੁਕਾਇਆ ਗਿਆ। ਅਤੇ ਹੁਣ ਵੀ ਸੰਯੁਕਤ ਕਿਸਾਨ ਮੋਰਚਾ ਆ, ਚਾਹੇ ਕੁਛ ਵੀ ਆ, ਅਤੇ ਉਹ ਅਲੱਗ ਅਲੱਗ, ਮਤਲਬ ਮੈਂ ਕਿਸੇ ਵੀ ਜਥੇਬੰਦੀ ਦਾ ਨਾਂ ਨਹੀਂ ਲਊਂਗਾ, ਮੈਨੂੰ ਪਤਾ ਸਾਰਿਆਂ ਦਾ ਆ। ਅਤੇ ਉਹ ਆਪਣੇ ਆਪਣੀ ਮਸ਼ਹੂਰੀ ਕਰਦੇ ਆ। ਅੱਜ ਟ੍ਰੇਨਾਂ ਰੋਕੀਆਂ ਗਈਆਂ, ਅੱਜ ਕੀਤਾ ਗਿਆ, ਪਰ ਜੇ ਲੋਕ ਪ੍ਰੋਟੈਸਟ ਨਹੀਂ ਕਰਨਗੇ ਤਾਂ ਇਹ ਸਰਕਾਰਾਂ ਦੇ ਕੰਨ 'ਤੇ ਜੂੰ ਵੀ ਨਹੀਂ ਸਰਕਦੀ। ਪ੍ਰੋਟੈਸਟ ਵੀ ਜ਼ਰੂਰੀ ਆ, ਪਰ ਅਸਲ ਵਿੱਚ ਇਹਨਾਂ ਨੂੰ ਸਿਆਸਤ ਖਿਡਾ ਰਹੀ ਆ, ਇਹ ਖੇਡੀ ਜਾਂਦੇ ਆ। ਘਰਾਂ 'ਚੋਂ ਨਿਕਲਣਾ ਚਾਹੀਦਾ, ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਆ, ਕਿਉਂਕਿ ਢਿੱਡ ਨਾਲ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਅੱਜ ਦੂਜੀਆਂ ਸਟੇਟਾਂ ਤੋਂ ਆ ਕੇ ਲੇਬਰ ਕਰਦੇ ਆ ਜਿਹੜੇ ਜੱਟ ਜ਼ਿਮੀਂਦਾਰ, ਆਪਣੇ ਆਪ ਨੂੰ ਬੜੇ ਕਿਸਾਨ ਮੰਨਦੇ ਆ। ਜਦ ਕਿਸਾਨ ਦਾ ਮੁੱਦਾ ਉੱਠੇ ਤਾਂ ਪਹਿਲਾਂ ਜੱਟ ਜ਼ਿਮੀਂਦਾਰ ਆ ਜਾਂਦਾ ਜੀ, ਜਦ ਕਿ ਛੋਟਿਆਂ ਲੋਕਾਂ ਦੇ ਵਿੱਚ ਵੀ ਕਿਸਾਨ ਹੈਗੇ ਆ, ਦੋ ਦੋ ਕਿੱਲੇ ਵਾਲੇ, ਇੱਕ ਕਿੱਲੇ ਵਾਲੇ, ਕਨਾਲ ਵਾਲੇ, ਮਰਲੇ ਵਾਲੇ ਵੀ ਕਿਸਾਨ ਹੈਗੇ ਆ ਜਿਹੜੇ ਕਰਦੇ ਆ। ਪਰ ਸਰਕਾਰ ਇਹਨਾਂ ਨੂੰ ਪ੍ਰਮੋਟ ਕਰਨ ਲਈ ਕੁਛ ਨਹੀਂ ਕਰ ਰਹੀ। ਪੂਰੇ ਵਰਲਡ ਨੂੰ ਸਾਡਾ ਅਨਾਜ ਜਿਹੜਾ ਆ, ਪੂਰੇ ਵਰਲਡ ਨੂੰ ਅਨਾਜ ਸਾਡਾ ਕਿਸਾਨ ਪੰਜਾਬ ਤੋਂ ਜ਼ਿਆਦਾ ਭੇਜ ਰਿਹਾ।
ਤੇ ਤੁਸੀਂ ਕੇਂਦਰ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਜਿਹੜਾ ਕਿਸਾਨਾਂ ਨੇ ਜਿਹੜਾ ਅੰਦੋਲਨ ਸ਼ੁਰੂ ਕੀਤਾ ਆ, ਕੀ ਸਰਕਾਰ ਨੂੰ ਇਹਨਾਂ ਦੀਆਂ ਜਿਹੜੀਆਂ ਮੰਗਾਂ ਮੰਨ ਕੇ ਜਿਹੜਾ ਕਿਸਾਨਾਂ ਨੂੰ ਫਿਰ ਜਿਹੜਾ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਿਹੜਾ ਵਾਪਸ ਜਿਹੜਾ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਜਿਹੜਾ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਕਿ ਨਹੀਂ ਮੰਨਣੀਆਂ ਚਾਹੀਦੀਆਂ?
ਪਤਾ ਨਹੀਂ ਭੱਟੀ ਸਾਹਿਬ ਮੇਰੀ ਗੱਲ ਮੰਨੀ ਜਾਣੀ ਕਿ ਨਹੀਂ ਮੰਨੀ ਜਾਣੀ। ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਰੀ ਰਾਜਨੀਤਿਕ ਤੋਂ ਅਤੇ ਸਿਆਸਤ ਤੋਂ ਉੱਪਰ ਉੱਠ ਕੇ ਇੱਕ ਵਾਰ ਇਨਸਾਨੀਅਤ ਨੂੰ, ਮਨੁੱਖ ਨੂੰ ਮਨੁੱਖ ਮੰਨ ਕੇ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਆ ਉਹਨਾਂ ਨੂੰ ਮੰਨ ਕੇ ਪ੍ਰਵਾਨ ਕਰ ਲਓ। ਤੁਹਾਡੀ ਸਰਕਾਰ ਸਦਾ ਬਹਾਰ ਰਹੂਗੀ। ਤੁਸੀਂ ਬਿਲਕੁਲ ਸਿਆਸਤ ਨਾਲ ਉੱਚਾ ਨੀਵਾਂ ਨਾ ਦੇਖੋ। ਜੋ ਜਿਹੜਾ ਚੀਜ਼ ਜਿਹੜੇ ਮੰਗ ਮੰਗਦਾ, ਕਿਉਂਕਿ ਉਹ ਮੰਗਤੇ ਬਣ ਕੇ ਆਏ ਆ ਅਤੇ ਮੰਗਿਆ ਰਾਜੇ ਤੋਂ ਜਾਂਦਾ। ਤੁਸੀਂ ਜੇ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਨੇ, ਪਰਮਾਤਮਾ ਨੇ ਰਾਜੇ ਬਣਾ ਤਾ ਅਤੇ ਫਿਰ ਤੁਸੀਂ ਰਾਜੇ ਬਣ ਗਏ ਆ, ਤਾਂ ਜਿਹੜਾ ਤੁਹਾਡੇ ਦਰ 'ਤੇ ਆਇਆ ਉਹਨੂੰ ਖੈਰ ਪਾ ਦਿਓ। ਤਾਂ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।